ਕਿ ਉਹਨਾਂ ਕੋਲੇ ਢੰਗ ਤਰੀਕਾ ਹੁੰਦਾ, ਉਹਨਾਂ ਨੇ ਆਪਾਂ ਨੂੰ ਘੁਮਾ ਫਿਰਾ ਕੇ ਗੱਲ ਕਰਨੀ ਹੁੰਦੀ ਆ। ਦੇਖੋ, ਮੈਂ ਤੁਹਾਨੂੰ ਸਿੱਧੀ ਤੇ ਸਪਸ਼ਟ ਗੱਲ ਦੱਸਦੀ ਹਾਂ, ਇਹਦੇ ਵਿੱਚ ਕਰਨਾ ਤੁਸੀਂ ਆ। ਦੇਖੋ, ਪੰਡਤ ਕਿੱਥੋਂ ਸਟਾਰਟ ਹੁੰਦੇ ਨੇ? ਕਈ ਵਾਰ ਅੱਗੇ ਤਾਂ 2000 ਤੋਂ ਸੁਣਿਆ ਮੈਂ ਵੀ 2 ਤੋਂ ਹੁੰਦੇ ਸੀ, ਹੁਣ 11,000 ਤੋਂ ਹੁੰਦੇ ਨੇ। ਇਹ ਇੱਕ ਜਨਾਨੀ ਆਈ ਮੇਰੇ ਕੋਲ ਤੇ ਉਹ ਮੈਨੂੰ ਕਹਿੰਦੀ, ਮੈਂ ਕਿਹਾ ਵੀ ਕੋਈ ਗੱਲ ਨਹੀਂ, ਸੌਖਾ ਤੇ ਸਰਲ ਤਰੀਕਾ ਤੈਨੂੰ ਮੈਂ ਦੱਸਦੀ, ਤੂੰ ਆਹ ਕੰਮ ਕਰ। ਤੇ ਉਹਦਾ ਮੇਰੇ ਕੋਲ ਕੱਲ੍ਹ ਡੱਬਾ ਲੈ ਕੇ, ਮੈਂ ਕਿਹਾ ਵੀ ਡੱਬੇ ਤੇ ਕੋਈ ਲੋੜ ਨਹੀਂ ਗੀ, ਮੈਂ ਕੋਈ ਜੋਤਸ਼ੀ ਥੋੜ੍ਹੀ ਹਾਂ, ਮੈਂ ਤਾਂ ਇੱਕ ਆਮ ਘਰੇਲੂ ਇਸਤਰੀ ਕੰਮ ਕਰਨ ਵਾਲੀ ਹਾਂ। ਦੇਖੋ, ਮੈਨੂੰ ਕੋਈ ਦੇ ਰਿਹਾ, ਮੈਂ ਤੁਹਾਨੂੰ ਦੇ ਰਹੀ ਹਾਂ, ਹੈ ਕਿ ਨਹੀਂ? ਇਹਦੇ ਵਿੱਚ ਕੋਈ ਮੇਰਾ ਪੈਸਾ ਨਹੀਂ ਲੱਗਦਾ, ਮੈਂ ਕਿਹਾ ਕੋਈ ਮੇਰਾ ਇਹਦੇ ਵਿੱਚ ਉਹ ਨਹੀਂ ਗਾ, ਹੈ ਕਿ ਨਹੀਂ? ਬਸ ਇੰਨਾ ਹੀ ਹੈ ਵੀ ਮੈਂ ਆਪਦੀ ਵੀਡੀਓ ਬਣਾ ਕੇ ਪਾ ਦਿੰਦੀ ਹਾਂ ਤੇ ਤੁਹਾਡੇ ਫਾਇਦੇ ਹੁੰਦੇ ਨੇ, ਤੇ ਬਸ ਇਹੀ ਬਹੁਤ ਹੈ ਮੇਰੇ ਲਈ, ਬਹੁਤ ਦਿਲਚਸਪੀ ਹੈ ਮੈਂ ਕਿਹਾ ਮੈਨੂੰ ਇਹਦੇ ਵਿੱਚ ਵੀ, ਬਸ ਇਦੋਂ ਗਾਹਾਂ ਕੁਛ ਨਹੀਂ ਹੈ। ਜੇ ਮੈਂ ਲਾਲਚ ਦੇ ਵਿੱਚ ਫਸ ਗਈ, ਹੋ ਸਕਦਾ ਮੈਂ ਕਿਹਾ ਤੁਹਾਡੇ ਕੰਮ ਵੀ ਆਪਾਂ ਨਹੀਂ ਗੱਲ ਕਹਿੰਦੇ, ਜਦੋਂ ਅਸੀਂ ਕਿਸੇ ਚੀਜ਼ ਦਾ ਮਤਲਬ ਸਮਝ ਲਓ ਪੈਸੇ ਲੈਣੇ ਸ਼ੁਰੂ ਕਰ ਦਿੰਦੇ ਹਾਂ ਤਾਂ ਉਹਦੇ ਵਿੱਚ ਕਹਿੰਦੇ ਨੇ ਰੁਕਾਵਟਾਂ ਆਉਣੀਆਂ ਸ਼ੁਰੂ ਵੀ ਹੋ ਜਾਂਦੀਆਂ, ਇਹ ਵੀ ਮੈਂ ਸੁਣਿਆ ਹੋਇਆ ਵਾ। ਦੇਖੋ, ਆਪਾਂ ਇੰਨੇ ਮਹਿੰਗੇ ਉਪਾਅ ਨਹੀਂ ਕਰ ਸਕਦੇ, ਸਰਲ ਤੇ ਸੌਖੇ ਉਪਾਅ ਮੈਂ ਤੁਹਾਨੂੰ ਦੱਸੂੰਗੀ। ਜੋ ਵੀ ਦੱਸੂੰਗੀ, ਕਰਨਾ ਤੁਸੀਂ ਆਪਦੇ ਮਨ ਦੇ ਨਾਲ, ਤਨ ਦੇ ਨਾਲ, ਪੈਸਾ ਕੋਈ ਨਹੀਂ ਲੱਗਦਾ। ਦੇਖੋ, 10,000 ਤੋਂ ਸ਼ੁਰੂ ਕਰ ਲੈਂਦੇ ਨੇ, ਆਪਾਂ ਨੂੰ ਉਲਝਾ ਲੈਂਦੇ ਨੇ। ਆਪਾਂ ਕਹਿੰਦੇ ਔਖੇ ਸੌਖੇ 10,000 ਦੇ ਦਿਓ, ਕੋਈ ਗੱਲ ਨਹੀਂ, ਪੰਡਤ ਮੰਗਦਾ ਜਾਂ ਜੋਤਸ਼ੀ ਮੰਗਦਾ, ਤੰਤਰ ਮੰਤਰ ਵਾਲਾ ਮੰਗਦਾ ਜਾਂ ਕੋਈ ਵੀ ਆ। 10 ਤੋਂ ਬਾਅਦ ਆਪਾਂ ਕਹਿੰਦੇ ਬਾਬਾ ਜੀ ਸਾਡਾ ਤਾਂ ਕੋਈ ਕੰਮ ਨਹੀਂ ਬਣਿਆ। ਉਹ ਕਹਿੰਦੇ ਨੇ ਬੀਬਾ ਹੁਣ ਸ਼ਨੀ ਸੀ, ਹੁਣ ਰਾਹੂ ਚੱਲ ਪਿਆ, ਹੁਣ ਰਾਹੂ ਸੀ, ਹੁਣ ਸ਼ਨੀ ਚੱਲ ਪਿਆ, ਹੁਣ ਫਲਾਨਾ ਗ੍ਰਹਿ ਚੱਲ ਪਿਆ। ਉਹਨਾਂ ਨੇ ਤੁਹਾਡਾ ਇੱਕ ਤੋਂ ਇੱਕ ਗ੍ਰਹਿ ਅੱਗੇ ਅੱਗੇ ਤੋਰੀ ਜਾਣਾ। ਤੁਹਾਨੂੰ ਗ੍ਰਹਿਾਂ ਤੋਂ ਮੁਕਤੀ ਓ ਨਹੀਂ ਮਿਲਣੀ, ਕਿ ਮਿਲਦੀ ਵੀ ਨਹੀਂ ਇਨਸਾਨ ਨੂੰ, ਆਪਾਂ ਇਹ ਨਹੀਂ ਕਹਿੰਦੇ ਹੈਗੇ, ਪਰ ਉਹਨਾਂ ਕੋਲ ਇਹਨਾਂ ਚੀਜ਼ਾਂ ਦੇ ਢੰਗ ਨੇ ਕਿ ਉਹਨਾਂ ਨੇ ਪੈਸਾ ਕਮਾਉਣਾ ਤੁਹਾਡੇ ਕੋਲ ਲੱਖਾਂ ਦੇ ਹਿਸਾਬ ਨਾਲ ਕਮਾਉਣਾ, ਭਾਵੇਂ 10-10 ਹਜ਼ਾਰ ਨਾਲ, 2-2 ਹਜ਼ਾਰ ਨਾਲ ਕਮਾ ਲੈਣ। ਮੇਰੇ ਕੋਲੇ ਕੀ ਆ? ਤੁਸੀਂ ਇੱਕ ਮੇਰੀ ਵੀਡੀਓ ਵਾਚ ਕਰਨੀ ਆ, ਕੋਈ ਵੀਡੀਓ ਤੁਸੀਂ ਵੈਸੇ ਵੀ ਦੇਖਦੇ ਹੋ, ਸਭ ਦੀ ਦੇਖਦੇ ਹੋ, ਤੇ ਜਿਹੜਾ ਨੈਟ ਆ ਤੁਹਾਡਾ ਵੈਸੇ ਵੀ ਮੁੱਕ ਜਾਣਾ। ਤੁਸੀਂ ਕਰਨਾ ਕੀ ਹੈ? ਇਹਦੇ ਉੱਤੇ ਇੱਕ ਵਾਰੀ ਵਾਹਿਗੁਰੂ ਲਿਖ ਦੇਣਾ, ਇੱਕ ਲਾਈਕ ਕਰ ਦੇਣਾ ਹੁੰਦਾ। ਵੀਡੀਓ ਪੂਰੀ ਵਾਚ ਕਰਿਆ ਕਰੋ ਕਿ ਸਾਨੂੰ ਵੀਡੀਓ।